ये अपनी बेटी को ट्रेनिंग कराने के लिए हमने सेंटर की शुरुआत करी थी। बेटा भी छोटा था मेरा, वो भी ट्रेनिंग करता था और पहलवान जियों ने हमारा बहुत सहयोग किया, ये जगह दी हमें चलाने के लिए और बिल्कुल हमें फ्री ऑफ माइंड दे दिया भी आप अपने हिसाब से ट्रेनिंग कराइए। तो तब से हम जुड़ गए। हमारे बच्चे एशिया के मेडलिस्ट हैं, कॉमनवेल्थ के मेडलिस्ट हैं, नेशनल के मेडलिस्ट हैं। ये बच्चे हमारे जो रेगुलर ट्रेनिंग करेगा, जो ये पंजाब है और जिस भूमि में मैं खड़ा हूँ ये तपोभूमि है। यहाँ गुरु पीर गुरुओं ने यहाँ पे अपनी शहीदी दी है और ये बहुत अच्छी धरती है और यहाँ के बहुत अच्छे लोग हैं, बहुत सपोर्ट करते हैं। ये तो साफ सुथरे करैक्टर का और अच्छा डिसिप्लिन में रहने वाला बच्चा, रेगुलर ट्रेनिंग करने वाला, उसके लिए कोई दूर नहीं है, ओलंपिक दूर नहीं है। हमारे पास तो जो बच्चे ट्रेनिंग करते हैं कोई फ़ोन नहीं रखता, कोई फ़ोन नहीं है।
ਓਕੇ, ਕਿਸੇ ਕੋਲ ਕੋਈ ਫੋਨ ਨਹੀਂ।
आने वाले समय में यही बच्चे ओलंपिक के मेडलिस्ट बनेंगे। ये बच्चे बहुत हार्ड वर्क करते हैं और बहुत तप करते हैं। इतना त्याग करने वाला बच्चा कभी पीछे नहीं रहता। हम सवेरे 3:30-4 बजे उठते हैं, फिर बच्चों को ट्रेनिंग कराते हैं। आईडी 8-9 बजे तक, 9 बजे तक हमारा सेशन चलता है ट्रेनिंग का। उसके बाद बच्चे अपना ब्रेकफास्ट वगैरह करके स्कूल चले जाते हैं और मैं ड्यूटी चला जाता हूँ। शाम को आके जब मैं लेट हो जाता हूँ तो मेरी वाइफ और एक बच्ची और हमारे पास प्रिया, वो मेरी वाइफ है, ये ट्रेनिंग कराती है और ये लड़की ट्रेनिंग कराती है और कोशिश रहती है मैं टाइम पे आ जाता हूँ। मैट पे सारे जो मिट्टी के दाव होते हैं मैट पे सभी लगते हैं और अगर पंजाब में लंगोटा ना पकड़ के कुश्ती लड़ी जाए तो मैट और मिट्टी की कुश्ती में कोई अंतर नहीं है। मैट की कुश्ती थोड़ी अच्छी है, लेकिन जो मिट्टी की कुश्ती वो ज़्यादा हार्ड है, वो आधा आधा घंटा पौना पौना घंटा कुश्ती होती है और मैट की कुश्ती है वो 6 मिनट की कुश्ती है। छोटे बच्चों की 4 मिनट की और बड़ों की 6 मिनट की है और 6 मिनट में सारा जोर लग जाता है।
ਅਸੀਂ ਪੰਜਾਬ ਦੇ ਮੋਰਿੰਡੇ ਦੇ ਪਿੰਡ ਕਾਇਨੌਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਥੇ ਕੁੜੀਆਂ ਦਾ ਪਹਿਲਵਾਨਾਂ ਦਾ ਅਖਾੜਾ ਚੱਲ ਰਿਹਾ ਹੈ। ਇੱਥੇ ਜਿਹੜੇ ਚੋਟੀ ਦੇ ਪਹਿਲਵਾਨ ਤਿਆਰ ਕੀਤੇ ਜਾ ਰਹੇ ਨੇ, ਬਚਪਨ ਤੋਂ ਹੀ ਉਹਨਾਂ ਨੂੰ ਪਹਿਲਵਾਨੀ ਦੇ ਨਾਲ ਜੋੜਿਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਸਿਰਫ ਇਹ ਕੁੜੀਆਂ ਦਾ ਅਖਾੜਾ ਹੈ ਜਿੱਥੇ ਕਿ ਕੁੜੀਆਂ ਨੂੰ ਮੁਫਤ ਟ੍ਰੇਨਿੰਗ ਦਿੱਤੀ ਜਾ ਰਹੀ ਆ। ਤਸਵੀਰਾਂ ਨੇ ਤੁਹਾਨੂੰ ਮੋਰਿੰਡੇ ਦੀਆਂ ਦਿਖਾ ਰਿਹਾ, ਕਾਇਨੌਰ ਪਿੰਡ ਆ, ਜਿੱਥੇ ਕਿ ਬੜੀ ਛੋਟੀ ਉਮਰ ਤੋਂ ਇਹਨਾਂ ਬੱਚਿਆਂ ਨੂੰ ਤਿਆਰ ਕੀਤਾ ਜਾ ਰਿਹਾ। ਪਨੀਰੀ ਆ ਹਾਲੇ ਤਾਂ ਇਹ, ਜਦੋਂ ਵੱਡੇ ਹੋਣਗੇ ਤਾਂ ਫਿਰ ਓਲੰਪਿਕ ਦੇ ਵਿੱਚ ਵੀ ਗੋਲਡ ਮੈਡਲ ਆਪਣੇ ਭਾਰਤ ਦੇ ਲਈ ਜਿੱਤਣਗੇ। ਇੱਕ ਗੱਲ ਇਸ ਦੇ ਵਿੱਚ ਹੋਰ ਖਾਸ ਆ ਕਿ ਇਸ ਦੇ ਵਿੱਚੋਂ ਪੰਜਾਬ ਦੇ ਨਹੀਂ, ਹਰਿਆਣਾ, ਹਿਮਾਚਲ, ਰਾਜਸਥਾਨ, ਜੰਮੂ ਤੇ ਯੂਪੀ ਤੋਂ ਲੈ ਕੇ ਦਿੱਲੀ ਤੱਕ ਦੇ ਖਿਡਾਰੀ ਇੱਥੇ ਹੀ ਰੁਕਦੇ ਨੇ, ਇੱਥੇ ਹੀ ਮੁਫਤ ਟ੍ਰੇਨਿੰਗ ਉਹਨਾਂ ਨੂੰ ਦਿੱਤੀ ਜਾਂਦੀ ਆ। ਜੋਗਿੰਦਰ ਸਿੰਘ ਦਹੀਆ ਨੇ, ਸਾਬਕਾ ਜਿਹੜੇ ਕੋਚ ਨੇ ਪੰਜਾਬ ਪੁਲਿਸ ਦੇ, ਉਹ ਇਹਨਾਂ ਬੱਚਿਆਂ ਨੂੰ ਟ੍ਰੇਨ ਕਰ ਰਹੇ ਨੇ। ਨਰਿੰਦਰ ਸਿੰਘ ਨੇ, ਚੋਟੀ ਦੇ ਪਹਿਲਵਾਨ ਰਹੇ ਨੇ ਪੰਜਾਬ ਦੇ ਇਸ ਇਲਾਕੇ ਦੇ ਵਿੱਚੋਂ, ਉਹਨਾਂ ਨੇ ਕਈ ਗੋਲਡ ਮੈਡਲ ਨੇ ਆਪਣੇ ਨਾਮ ਕੀਤੇ ਨੇ। ਉਹਨਾਂ ਨੇ ਸਾਰੀ ਜਗ੍ਹਾ ਜਿਹੜੀ ਇਸ ਟ੍ਰੇਨਿੰਗ ਪਰਪਸ ਦੇ ਲਈ ਰੱਖੀ ਆ, ਜਿੱਥੇ ਕਿ ਇਹ ਕੁੜੀਆਂ ਦਾ ਅਖਾੜਾ ਪਹਿਲਵਾਨਾਂ ਦਾ ਇੱਥੇ ਚੱਲਦਾ ਏ। ਮੈਟ ਦੇ ਉੱਪਰ ਇਹਨਾਂ ਨੂੰ ਸਿਖਲਾਈ ਦਿੱਤੀ ਜਾਂਦੀ ਆ ਦੋ ਟਾਈਮ ਦਿਨ ਦੇ ਵਿੱਚ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਉਹ ਖਿਡਾਰੀ ਹੋਣਗੇ। ਦੇਖ ਸਕਦੇ ਹੋ ਤਸਵੀਰਾਂ, ਜਿਨ੍ਹਾਂ ਦੇ ਚਿਹਰੇ ਭਾਵੇਂ ਕਿ ਇਹਨਾਂ ਦੇ ਮਾਸੂਮੀਅਤ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਈ ਗੋਲਡ ਮੈਡਲ ਵੀ ਜਿੱਤਣਗੇ। ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਨਰਿੰਦਰ ਸਿੰਘ ਜੀ ਵੀ ਨੇ, ਗੱਲਬਾਤ ਕਰਾਂਗੇ ਜਿਨ੍ਹਾਂ ਦੀ ਜਗ੍ਹਾ ਇੱਥੇ ਸਾਰਾ ਕੁਝ ਇਹਨਾਂ ਨੇ ਸਿਸਟਮ ਆ ਜਿਹੜਾ ਉਹ ਤਿਆਰ ਕੀਤਾ ਹੈ। ਇਹਨਾਂ ਨੇ ਵੀ ਕਈ ਚੋਟੀ ਦੇ ਜਿਹੜੇ ਪਹਿਲਵਾਨਾਂ ਦੇ ਨਾਲ ਘੁਲੇ ਨੇ, ਗੱਲਬਾਤ ਕਰਦੇ। ਕਿਹੜੇ ਕਿਹੜੇ ਮੈਡਲ ਨੇ ਜਿਹੜੇ ਤੁਸੀਂ ਹੁਣ ਤੱਕ ਭਾਰਤ ਦੀ ਝੋਲੀ ਵਿੱਚ ਪਾਏ? ਉਸ ਤੋਂ ਬਾਅਦ ਤੁਸੀਂ ਬਿਜਲੀ ਬੋਰਡ ਦੇ ਵਿੱਚ ਵੀ ਸੇਵਾਵਾਂ ਦਿੱਤੀਆਂ, ਉਸ ਦੇ ਬਦਲੇ, ਪਹਿਲਵਾਨੀ ਦੇ ਬਦਲੇ ਤੁਹਾਨੂੰ ਨੌਕਰੀ ਵੀ ਮਿਲੀ।
ਮੈਂ ਸਰ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਕਰਦਾ, ਜਿਹੜੇ ਸਾਡੇ ਸੈਂਟਰ 'ਚ ਆ ਕੇ ਸਾਡੀ ਇੰਟਰਵਿਊ ਕਹਿ ਲਓ, ਸਾਡੇ ਬੱਚਿਆਂ ਦੇ ਰੂਬਰੂ ਹੋਏ। ਬਾਕੀ ਸਾਡੀ ਰਹੀ ਗੱਲ ਗੇਮ ਦੀ, ਅਸੀਂ ਤਾਂ ਜਿਵੇਂ ਕਹਿ ਦਈਏ ਪੁਰਾਣੇ ਜ਼ਮਾਨੇ 'ਚ ਮਿੱਟੀ ਤੋਂ ਉੱਠ ਕੇ ਮੈਟ 'ਤੇ ਗਏ ਸੀ। ਮੈਟ ਸਾਡੇ ਵਾਸਤੇ ਬਹੁਤ ਵੱਡੀ ਗੱਲ ਸੀ ਵੀ ਮੈਟ 'ਤੇ ਲੜਨਾ। ਉਹਦੇ ਵਿੱਚ ਸਟੇਟ, ਇੰਟਰ ਯੂਨੀਵਰਸਿਟੀ ਅਤੇ ਮਹਿਕਮੇ ਲਈ, ਆਲ ਇੰਡੀਆ ਇਲੈਕਟ੍ਰੀਸਿਟੀ ਬੋਰਡ ਲਈ ਵਾਰ ਵਾਰ ਗੋਲਡ ਅਤੇ ਸਿਲਵਰ ਤਾਂ ਬਾਕੀ ਪੁਜ਼ੀਸ਼ਨਾਂ ਹਾਸਲ ਕੀਤੀਆਂ।
ਕਿੰਨੇ ਗੋਲਡ ਮੈਡਲ ਤੁਸੀਂ ਜਿੱਤੇ ਇੰਡੀਆ ਦੇ ਲਈ?
8 ਗੋਲਡ ਮੈਡਲ ਜੀ ਮੈਂ ਆਲ ਇੰਡੀਆ ਇਲੈਕਟ੍ਰੀਸਿਟੀ ਬੋਰਡ ਤੋਂ ਜਿੱਤੇ ਅਤੇ ਬਾਕੀ ਪਾਰਟੀਸਪੇਸ਼ਨ ਵੀ, ਪਰ ਇੰਟਰਨੈਸ਼ਨਲ ਨਹੀਂ ਸੀ। ਅਸੀਂ ਉਸ ਟਾਈਮ ਸਮੇਂ ਦੇ ਅਨੁਸਾਰ ਇੰਨੀ ਸਹੂਲਤ ਨਹੀਂ ਸਾਨੂੰ ਮਿਲ ਸਕੀ। ਬਾਕੀ ਅੱਜ ਕੱਲ੍ਹ ਦੇ ਜ਼ਮਾਨੇ 'ਚ ਜੋ ਅਸੀਂ ਇਹਨਾਂ ਲਈ ਕਰ ਰਹੇ ਹਾਂ, ਉਹ ਇਸ ਲਈ ਉਹ ਕਰ ਰਹੇ ਹਾਂ ਵੀ ਜੋ ਸਾਨੂੰ ਨਹੀਂ ਮਿਲਿਆ, ਇਹਨਾਂ ਬੱਚਿਆਂ ਲਈ ਅਸੀਂ ਕਰ ਸਕੀਏ।
ਬਿਲਕੁਲ। ਤੇ ਕਦੋਂ ਸਭ ਤੋਂ ਪਹਿਲਾਂ ਖੇਡਣ ਲੱਗੇ ਸੀ, ਕਿੰਨੇ ਸਾਲ ਦੀ ਉਦੋਂ ਉਮਰ ਸੀ, ਨੌਕਰੀ ਕਦੋਂ ਜੁਆਇਨ ਕਰਦੇ ਹੋ ਇਸ ਖੇਡ ਦੇ ਬਲਬੂਤੇ ਤੇ?
ਸਰ, ਪਹਿਲਾਂ ਮੈਂ ਖੇਡਣ ਲੱਗਿਆ ਸੀ ਸੰਨ 1988 'ਚ। ਉਸ ਤੋਂ ਬਾਅਦ ਫਿਰ ਜੁੜੇ ਰਹੇ ਅਤੇ ਮਾਲਵਾ ਕਾਲਜ 'ਚ ਬੌਂਦਲੀ ਸਮਰਾਲਾ 'ਚ ਜਾ ਕੇ ਸਾਨੂੰ ਕੋਚਿੰਗ ਹੈ ਜਿਹੜੀ ਸਹੀ ਮਿਲੀ। ਉੱਥੇ ਜਾ ਕੇ ਅਸੀਂ ਮੈਟ 'ਤੇ ਗਏ, ਪਹਿਲੀ ਵਾਲੀ ਯੂਨੀਵਰਸਿਟੀ 'ਚੋਂ ਮੈਡਲ ਆਇਆ। ਉਸ ਤੋਂ ਬਾਅਦ ਇੰਟਰ ਯੂਨੀਵਰਸਿਟੀ ਗਏ, ਉਦੋਂ ਪਤਾ ਲੱਗਿਆ ਵੀ ਇਹ ਕੁਸ਼ਤੀ ਹੈ ਜਿਹੜੀ ਹੈ ਮੈਟ 'ਤੇ ਵੀ ਹੁੰਦੀ ਹੈ। ਕਾਲਜ 'ਚ ਜਾ ਕੇ ਪਤਾ ਲੱਗਿਆ ਜੀ।
ਜੋਗਿੰਦਰ ਸਿੰਘ ਕੋਚ ਵੀ ਸਾਡੇ ਨਾਲ ਨੇ, ਜਿਹੜੇ ਸਾਬਕਾ ਪੰਜਾਬ ਪੁਲਿਸ ਦੇ ਕੋਚ ਨੇ, ਤਾਂ ਇਸ ਸਮੇਂ CID ਦੇ ਵਿੱਚ ਆਪਣੀ ਜਿਹੜੀ ਨੌਕਰੀ ਜਿਹੜੀ ਮੋਹਾਲੀ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਕਰ ਰਹੇ ਨੇ।
ਕਿਵੇਂ ਆਇਆ ਮਨ ਦੇ ਵਿੱਚ ਕਿ ਬੱਚਿਆਂ ਨੂੰ ਟ੍ਰੇਨਿੰਗ ਦੇਣੀ ਹੈ ਨਾ, ਤੁਸੀਂ ਵੀ ਕੋਚ ਵੀ ਰਹੇ ਹੋ, ਉਹ ਕਿੱਥੋਂ ਆਇਆ? ਪਾਣੀਪਤ ਦੇ ਤੁਸੀਂ ਰਹਿਣ ਵਾਲੇ ਹੋ, ਪੰਜਾਬ ਦੇ ਵਿੱਚ ਆ ਕੇ, ਸੋਨੀ ਮਾਫ ਕਰਨਾ, ਸੋਨੀਪਤ ਦੇ ਤੁਸੀਂ ਇੱਥੇ ਆ ਕੇ ਕੋਚਿੰਗ ਦੇ ਰਹੇ ਹੋ।
ਸਭ ਤੋਂ ਪਹਿਲੇ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ। पहले मैं खिलाड़ी था, खुद गेम करता था। उसके बाद 12-13 में मैं NIS करके आया पटियाला से। उसके बाद मैं पंजाब पुलिस में कोच लग गया, वहाँ कोचिंग देता। जब मैं NIS करके आया तभी मेरे दिल में था भी मैं एक सेंटर बनाऊंगा और अपनी कोचिंग सेंटर बनाऊंगा और बच्चों को ट्रेनिंग दूंगा। पहले मैं वहाँ पंजाब पुलिस में बच्चों को ट्रेनिंग देता था। हमारे बच्चे एशिया के मेडलिस्ट हैं, कॉमनवेल्थ के मेडलिस्ट हैं, नेशनल के मेडलिस्ट हैं, अच्छे बच्चे थे हमारे। फिर 2022 में मेरी बेटी और बेटा वहाँ ट्रेनिंग करते थे। 2022 में मेरे बड़े भाई हैं सुभाष मलिक जी, नरेंद्र पहलवान जी के दोस्त हैं, उनका पहलवान जी के साथ अच्छा दोस्ताना है। उन्होंने पहलवान जी से हमारी मुलाकात कराई और सेंटर की बात पहले ही चलती थी कोच साहब के साथ। तो पहलवान जी ने बोला भी मोस्ट welcome, आओ आप यहाँ ट्रेनिंग दो। तो हम पहलवान जी को 2022 से जुड़ गए। 7 अप्रैल को हम यहाँ आए थे। ये अपनी बेटी को ट्रेनिंग कराने के लिए हमने सेंटर की शुरुआत करी थी। बेटा भी छोटा था मेरा, वो भी ट्रेनिंग करता था। और पहलवान जी ने हमारा बहुत सहयोग किया, ये जगह दी हमें चलाने के लिए और बिल्कुल हमें फ्री ऑफ माइंड दे दिया भी आप अपने हिसाब से ट्रेनिंग कराइए। तो तब से हम जुड़ गए और उसके बाद हमारे साथ एक साल के बाद हमारा एक बच्चा जुड़ा होशियारपुर से, सिमरन है। उसके बाद
ਮਾੜਾ ਥੋੜਾ ਜਿਹਾ ਪਹਿਚਾਣ ਵੀ ਆਪਾਂ ਕਰ ਹੀ ਲੈਂਦੇ ਹਾਂ ਬੱਚਿਆਂ ਦੇ ਨਾਲ ਵੀ ਕਿਹੜੇ ਕਿਹੜੇ ਇਲਾਕੇ ਤੋਂ ਇਹ ਆਪਾਂ ਆਏ ਨੇ।
ये बच्ची जुड़ी हमारे साथ सबसे पहले, सिमरन, सिमरन रानू है। इसके पिताजी पंजाब पुलिस में हैं, वो मेरे दोस्त हैं।
ਓਕੇ।
ये उनसे बात हुई तो ये बच्चा जुड़ा। फिर उसके बाद ये लड़की हमारी स्टेट की मेडलिस्ट है 2-3 बार की। और उसके बाद ये तनिष्का जुड़ी हमारे साथ, ये यूपी से हैं, ये भी स्टेट की मेडलिस्ट है कई बार की और नेशनल पार्टिसिपेट अभी 2 साल हुए हैं बच्चों को करते हुए।
ਓਕੇ।
और ये बच्चे बाकी कुछ पंजाब से हैं, अपने काइनौर से हैं, कुछ हिमाचल से हैं, कुछ अपने हरियाणा से हैं, कुछ यूपी से हैं, कुछ दिल्ली से हैं, कुछ जम्मू से हैं।
ਟੋਟਲ ਕਿੰਨੇ ਬੱਚੇ ਤੁਹਾਡੇ ਕੋਲ ਇਸ ਸਮੇਂ ਟ੍ਰੇਨਿੰਗ ਲੈ ਰਹੇ?
हमारे पास यहाँ पे टोटल 60 बच्चे ट्रेनिंग करते हैं। अभी संडे करके कुछ बच्चे आज आए नहीं।
ਆਪਾਂ ਗੱਲਬਾਤ ਕਰ ਰਹੇ ਸੀ ਕਿ ਜਿਹੜੇ ਅੱਜ ਛੋਟੇ ਛੋਟੇ ਮਾਸੂਮ ਚਿਹਰੇ ਨੇ ਇਹਨਾਂ ਦੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਨਾ ਧੂੜਾਂ ਪੱਟਣੀਆਂ ਓਲੰਪਿਕ ਦੇ ਵਿੱਚ ਜਾ ਕੇ, ਇਹੀ ਗੋਲਡ ਮੈਡਲ ਜਿੱਤਣਗੇ ਇੰਡੀਆ ਦੇ ਲਈ।
जी, ये बच्चे हमारे जो रेगुलर ट्रेनिंग करेगा, जो ये पंजाब है और जिस भूमि में मैं खड़ा हूँ ये तपोभूमि है। यहाँ गुरु पीर गुरुओं ने यहाँ पे अपनी शहीदी दी है और ये बहुत अच्छी धरती है और यहाँ के बहुत अच्छे लोग हैं।
बहुत सपोर्ट करते हैं। हम तो स्टार्टिंग में पहलवान जी से जुड़े थे, नरेंद्र पहलवान जी से। वो बहुत ज़्यादा सपोर्ट करते हैं हमें, बहुत ज़्यादा। और यहाँ बहुत अच्छे लोग हैं जो हर समय हमें सपोर्ट करने के लिए तत्पर रहते हैं। हमारे जो बच्चे हैं छोटे हैं, ये वैष्णवी है, अगर परमात्मा की मेहर रही, ये 4 साल की बच्ची है अभी।
ਸਭ ਤੋਂ ਛੋਟੀ ਮੈਨੂੰ ਲੱਗਦਾ ਇਹੀ ਲੱਗਦੇ 4 ਸਾਲ ਦੀ।
सबसे छोटी यही बच्ची है। ये आने वाले समय में अगर ऐसी ट्रेनिंग करी गई तो ये ओलंपिक की मेडलिस्ट होगी, कोई दो राय नहीं है। ये तो साफ सुथरे करेक्टर का और अच्छा डिसिप्लिन में रहने वाला बच्चा, रेगुलर ट्रेनिंग करने वाला, उसके लिए कोई दूर नहीं है, ओलंपिक दूर नहीं है। हमारे पास तो जो बच्चे ट्रेनिंग करते हैं कोई फ़ोन नहीं रखता, कोई फ़ोन नहीं है कि
ਓਕੇ, ਕਿਸੇ ਕੋਲ ਕੋਈ ਫੋਨ ਨਹੀਂ। ਅੱਛਾ, ਫਿਰ ਘਰਦਿਆਂ ਨਾਲ ਕਿਵੇਂ ਗੱਲਬਾਤ ਹੁੰਦੀ ਹੈ? ਜਿਵੇਂ ਜਿਹੜਾ ਯੂਪੀ ਤੋਂ ਤੁਹਾਡੇ ਕੋਲ ਰਹਿੰਦਾ, ਜੰਮੂ ਤੋਂ ਰਹਿੰਦਾ ਤੁਹਾਡੇ ਕੋਲ, ਉਹ ਫਿਰ ਮਿਲਣ ਆਉਂਦੇ ਨੇ ਇੱਥੇ?
ये मेरे वाइफ हैं और जी मीना कुमारी, ये इनके फ़ोन पे संपर्क करते हैं।
ਅੱਛਾ, ਉਹਨਾਂ ਦੇ ਫੋਨ
हफ्ते बाद ये बच्चे अपने मम्मी पापा से बात करते हैं। और कुछ बच्चे तो ऐसे हैं जो साल साल बाद घर जाते हैं, घर भी नहीं जाते, टीवी भी नहीं देखते।
ਤੋਂ।
हमारे पास टीवी भी नहीं है। वो टीवी तो इसलिए चलाते हैं जब कुश्ती दिखाते हैं, नहीं तो टीवी भी नहीं देखते सब।
ਓਕੇ, ਜ਼ਿਆਦਾਤਰ ਹੁਣ ਜਿਹੜੇ ਓਲੰਪਿਕ ਦੇ ਮੈਚ ਚੱਲ ਰਹੇ ਨੇ ਨਾ, ਉਹ ਚੀਜ਼ ਦਿਖਾ।
हाँ, वो दिखाएंगे, फ़ोन पे दिखाएंगे उनको, जब टीवी को जोड़ लेंगे फ़ोन से वो दिखाएंगे। और आने वाले समय में यही बच्चे ओलंपिक के मेडलिस्ट बनेंगे। ये बच्चे बहुत हार्ड वर्क करते हैं और बहुत तप करते हैं। इतना त्याग करने वाला बच्चा कभी पीछे नहीं रहता।
ਨਰਿੰਦਰ ਜੀ, ਤੁਸੀਂ 1988 ਦੇ ਵਿੱਚ ਪਹਿਲਵਾਨੀ ਕਰਦੇ ਰਹੇ ਹੋ ਤੇ ਉਸ ਦੌਰ ਦੇ ਵਿੱਚ ਤੋਂ ਲੈ ਕੇ ਹੁਣ ਦੇ ਦੌਰ ਦੇ ਵਿੱਚ, 24 ਦੇ ਦੌਰ ਤੱਕ ਕਿੰਨੇ ਕੁ ਅੰਤਰ ਨੇ, ਜਿਹੜੇ ਕਿੰਨੇ ਕੁ ਚੇਂਜ ਜਿਹੜੇ ਹੋਏ ਨੇ ਪਹਿਲਵਾਨੀ ਦੇ ਵਿੱਚ?
ਉਦੋਂ ਜੀ ਕੁਸ਼ਤੀ ਜਿਹੜੀ ਅਸੀਂ ਸ਼ੁਰੂ ਕੀਤੀ ਹੈ, ਉਸ ਸਮੇਂ ਕੁਸ਼ਤੀ ਸੀਗੀ ਮੈਟ ਦੀ ਵੀ 9 ਮਿੰਟ ਦੀ। ਕੁਸ਼ਤੀ ਸੀਗੀ ਬਹੁਤ ਸਲੋਅ ਕਹਿ ਲਓ ਜਿਹਨੂੰ। ਅੱਜ ਕੱਲ੍ਹ ਕੁਸ਼ਤੀ ਹੈ ਜਿਹੜੀ ਫਾਸਟ ਹੋ ਗਈ ਜੀ, ਬਹੁਤ ਜ਼ਿਆਦਾ ਫਾਸਟ ਹੋ ਗਈ ਅਤੇ ਇੰਨੀ ਜ਼ਿਆਦਾ ਚੇਂਜਸ ਹੋ ਗਈ ਵੀ ਕਈ ਗੱਲਾਂ ਤਾਂ ਅਸੀਂ ਦੇਖ ਕੇ ਵੀ ਹੈਰਾਨ ਹੋ ਜਾਂਦੇ ਹਾਂ ਵੀ ਕੁਸ਼ਤੀ ਦਾ ਕਿੰਨਾ ਬਦਲਾਅ ਹੋ ਗਿਆ। ਹਾਲਾਂਕਿ ਹਰ ਗੱਲ ਸਮਝਦੇ ਹਾਂ ਅਸੀਂ ਕੁਸ਼ਤੀ ਦੀ, ਪਰ ਫਿਰ ਵੀ ਬਹੁਤ ਬਦਲਾਅ ਹੋ ਗਿਆ ਜੀ। ਕੁਸ਼ਤੀ ਬਹੁਤ ਸਪੀਡ ਵਾਲੀ ਚੀਜ਼ ਹੋ ਗਈ ਇੱਕ ਜਿਵੇਂ।
ਬਦਲਾਅ ਸਮੇਂ ਦੇ ਹਿਸਾਬ ਨਾਲ ਚੇਂਜ ਆਈ ਜਾਂਦੇ ਨੇ।
ਹਾਂ, ਹਾਂਜੀ, ਚੇਂਜ ਆ ਗਏ ਜੀ।
ਭਵਿੱਖ ਕਿੰਨਾ ਕੁ ਹੈ ਪਹਿਲਵਾਨੀ ਦੇ ਖੇਤਰ ਦੇ ਵਿੱਚ? ਹੁਣ ਦੇ ਸਮੇਂ ਦੇ ਵਿੱਚ ਉਹ ਕਿੰਨਾ ਕੁ ਭਵਿੱਖ ਮੰਨਦੇ ਹੋ? ਪੁਰਾਣੇ ਸਮੇਂ 'ਚ ਕਿੰਨਾ ਕੁ ਭਵਿੱਖ ਸੀ ਇਸ ਖੇਤਰ ਦੇ ਵਿੱਚ?
ਉਸ ਟਾਈਮ ਨਾ ਜੀ ਥੋੜ੍ਹਾ ਇਹ ਸੀ ਜੀ, ਪਹਿਲਵਾਨ ਪੜ੍ਹਦੇ ਘੱਟ ਸੀ ਜੀ, ਇਸ ਲਈ ਜੋਬ 'ਚ ਵੀ ਘੱਟ ਗਏ ਆ ਪਹਿਲਵਾਨ। ਜ਼ਿਆਦਾਤਰ ਆਪਣੇ ਪਿੰਡਾਂ 'ਚ ਮੇਲੇ ਦੰਗਲ ਜਿਹਨੂੰ ਛਿੰਝਾਂ ਕਹਿੰਦੇ ਆ, ਉਹਨਾਂ 'ਤੇ ਹੀ ਗੁਜ਼ਾਰਾ ਕਰਦੇ ਸੀ।
ਛਿੰਝਾਂ ਕਹਿੰਦੇ ਨੇ।
ਹੁਣ ਅੱਜ ਕੱਲ੍ਹ ਆ ਜੀ ਜਿਹੜੇ ਪਹਿਲਵਾਨ, ਉਹ ਦੇਖੋ ਤੁਸੀਂ ਏਸ਼ੀਆ ਓਲੰਪਿਕ ਵਾਲਿਆਂ ਨੂੰ ਫਸਟ ਕਲਾਸ ਆਫਿਸਰ ਦੀ ਜੋਬ ਮਿਲਦੀ ਹੈ, ਚਾਹੇ ਤਾਂ ਕੋਈ DSP ਭਰਤੀ ਹੋ ਰਿਹਾ, ਕੋਈ ਨਾਰਥ ਜ਼ੋਨ ਰੇਲਵੇ ਦਾ ਇੰਚਾਰਜ ਬਣ ਰਿਹਾ। ਇਸ ਲਈ ਬਹੁਤ ਅੰਤਰ ਹੈ ਜੀ। ਅੱਜ ਕੱਲ੍ਹ ਬੱਚੇ ਵੀ ਪੜ੍ਹਨ ਲਿਖਣ ਹੋਣ ਕਾਰਨ ਉਹ ਸਟੇਜ 'ਤੇ ਜਾ ਰਹੇ ਹੈ ਜਿਹੜੀ ਕਿ ਕਦੇ ਪਹਿਲਵਾਨੇ ਨੇ ਸੋਚਿਆ ਵੀ ਨਹੀਂ ਸੀ ਸਾਡਾ ਪਹਿਲਵਾਨ ਐਡਾ ਬੜਾ ਅਫਸਰ ਬਣੂਗਾ।
ਮਿੱਟੀ ਵਾਲੇ ਗਰਾਊਂਡ ਤੇ ਮੈਟ ਵਾਲੇ ਜਿਹੜੇ ਅਖਾੜੇ ਦੇ ਵਿੱਚ ਫਰਕ ਕੀ ਮੰਨਦੇ ਹੋ? ਜ਼ਿਆਦਾ ਜਿਹੜਾ ਸਵਾਦ ਸੀ ਕਿਹੜੇ ਗਰਾਊਂਡ ਦੇ ਵਿੱਚ ਖੇਡਣ ਲਈ ਤੁਹਾਨੂੰ ਲੱਗਦਾ?
ਸਰ ਦੇਖੋ, ਕੁਸ਼ਤੀ ਤਾਂ ਕੁਸ਼ਤੀ ਹੈ। ਇਹ ਕੁਸ਼ਤੀ ਹੈ ਜਿਹੜੀ ਜੀ ਮੈਟ ਵਾਲੀ, ਇਹਦੇ 'ਚ ਸਾਡਾ ਭਵਿੱਖ ਹੈ ਜਿਹੜਾ ਉਹ ਬਹੁਤ ਅੱਛਾ ਹੋ ਜਾਂਦਾ ਕਿ ਜਿਹੜੀ ਜੋਬ ਹੈ ਸਾਨੂੰ ਇਹਦੇ 'ਚੋਂ ਹੀ ਮਿਲਣੀ ਹੈ। ਬਾਕੀ ਜੇ ਇੰਟਰਨੈਸ਼ਨਲ ਲੈਵਲ ਪਰ ਸਾਡੀ ਪਹਿਚਾਣ ਹੋਣੀ ਹੈ ਤਾਂ ਇਸ ਕੁਸ਼ਤੀ 'ਚੋਂ ਹੋਣੀ ਹੈ ਜੀ, ਮੈਟ ਵਾਲੀ। ਚਲੋ ਜਿਹੜੀ ਆਪਾਂ ਕੁਸ਼ਤੀ ਸਾਡੀ ਮੇਲਿਆਂ ਵਾਲੀ ਹੈ ਜਾਂ ਛਿੰਝਾਂ ਵਾਲੀ ਕੁਸ਼ਤੀ ਕਹਿੰਦੇ ਹਾਂ, ਉਸ ਕੁਸ਼ਤੀ ਦਾ ਵੀ ਸਾਨੂੰ ਨਾਲ ਨਾਲ ਜੇ ਅਸੀਂ ਕਰੀਏ ਸਾਨੂੰ ਬਹੁਤ ਬੈਨੀਫਿਟ ਹੈ। ਉਹਦੇ 'ਚ ਸਾਨੂੰ ਸਾਡਾ ਖਰਚਾ ਚੱਲੀ ਜਾ ਰਿਹਾ, ਜਿਵੇਂ 31-31 ਹਜ਼ਾਰ, 51-51 ਹਜ਼ਾਰ, ਲੱਖ ਲੱਖ ਰੁਪਈਆ ਇੱਕ ਦਿਨ ਦਾ ਮਿਲ ਰਿਹਾ ਪਹਿਲਵਾਨਾਂ ਨੂੰ। ਇਸ ਕਰਕੇ ਉਹ ਸਾਨੂੰ ਸਪੋਰਟ ਵੀ ਕਰਦੀ ਹੈ। ਸਾਡੀ ਮਾਂ ਖੇਡ ਕਬੱਡੀ ਅਤੇ ਕੁਸ਼ਤੀ ਹੈ ਜਿਹੜੀ ਉਹ ਮੇਲਿਆਂ ਦੇ ਵਿੱਚ ਹੀ ਜੱਚਦੀ ਹੈ, ਜਦੋਂ ਕਿ ਮੇਲੇ ਆਮ ਪੰਜਾਬ ਵਿੱਚ ਹੁੰਦੇ ਰਹਿੰਦੇ ਆ। ਪਹਿਲਵਾਨ ਪੰਜਾਬ ਵਿੱਚ ਹਰਿਆਣੇ ਤੋਂ, ਯੂਪੀ ਤੋਂ, ਜੰਮੂ ਤੋਂ ਜ਼ਿਆਦਾਤਰ ਮੇਲੇ ਇੱਧਰ ਲੱਗਦੇ, ਇੱਥੇ ਆ ਕੇ ਆਪਣਾ ਜਿਹੜਾ ਉਹ ਹੈ ਜ਼ੋਰ ਅਜ਼ਮਾਈ ਕਰਕੇ ਕਿਸਮਤ ਅਜ਼ਮਾਉਂਦੇ ਆ ਜੀ।
ਪੰਜਾਬ ਦੇ ਗੱਭਰੂ ਪਹਿਲਵਾਨੀ ਦੇ ਖੇਤਰ ਵੱਲ 'ਚ ਆ ਰਹੇ ਨੇ ਜਾਂ ਫਿਰ ਰੁਝਾਨ ਘਟਿਆ ਹੈ, ਜਾਂ ਫਿਰ ਜਿਹੜੇ ਬਾਹਰਲੇ ਮੁਲਕਾਂ ਨੂੰ ਜਾਣ ਦਾ ਰੁਝਾਨ ਸੀ, ਜਹਾਜ਼ਾਂ 'ਤੇ ਬਾਹਰ ਜਾਣ ਦਾ 20-20 ਲੱਖ ਰੁਪਏ ਲਾ ਕੇ, ਉਹ ਰੁਝਾਨ ਨੇ ਕਿਤੇ ਨਾ ਕਿਤੇ ਕੋਈ ਇਸ ਚੀਜ਼ ਨੂੰ ਠੱਲ ਪਾਈ ਹੈ, ਇਸ ਚੀਜ਼ ਨੂੰ ਜਿਹੜਾ ਰੁਝਾਨ ਘਟਿਆ ਹੈ?
ਜੇ ਲਾਈਏ ਜੀ, ਪੁਰਾਣੇ ਸਮੇਂ ਨਾਲੋਂ ਤਾਂ ਬਹੁਤ ਜ਼ਿਆਦਾ ਰੁਝਾਨ ਘੱਟ ਗਿਆ ਜੀ। ਸਿਰਫ ਪੰਜਾਬ 'ਚ ਘਟਿਆ ਜੀ। ਜੇ ਹਰਿਆਣੇ 'ਚ ਲਾਈਏ ਜਾਂ ਯੂਪੀ ਜਾਂ ਅਦਰ ਸਟੇਟ 'ਚ ਲਾਈਏ, ਉੱਥੇ ਅੱਗੇ ਮਹਾਰਾਸ਼ਟਰ 'ਚ ਲਾਈਏ, ਉੱਥੇ ਵਧਿਆ। ਇਸ ਕਰਕੇ ਘਟਿਆ ਜੀ। ਸਾਡੇ ਬੱਚਿਆਂ ਦਾ ਜਿਹੜਾ ਟਾਰਗੇਟ ਹੈ ਉਹ ਮਾਇੰਡ ਐਸਾ ਸੈੱਟ ਹੋਇਆ ਵਾ ਵੀ ਜਿਵੇਂ ਉਹ ਚਾਹੁੰਦੇ ਆ ਵੀ 12ਵੀਂ ਕਰੀਏ ਅਤੇ ਅਸੀਂ ਬਾਹਰ ਜਾਈਏ। ਜੇ ਸਾਡੇ ਕੋਲ ਗੇਮ ਵੀ ਕਰਦਾ ਕੋਈ ਬੱਚੇ, ਕਈ ਬੱਚੇ ਕਰਦੇ ਸੀ, ਉਹ ਵੀ ਥੋੜ੍ਹੀ ਕਰੀ, ਕਰਨ ਤੋਂ ਬਾਅਦ ਫਿਰ ਆਲੇ ਦੁਆਲੇ ਵਿੱਚ ਜਿਵੇਂ ਰਿਸ਼ਤੇਦਾਰੀਆਂ ਬਾਹਰ ਹੈ, ਉਹ ਵੀ ਬਾਹਰ ਹੀ ਚਲੇ ਗਏ ਜੀ। ਜ਼ਿਆਦਾਤਰ ਇਸ ਗੱਲ ਦੀ ਮਾਰ ਹੈ ਜਿਹੜੀ ਪੰਜਾਬ ਨੂੰ ਪੈ ਰਹੀ ਹੈ ਜੀ। ਬੱਚਿਆਂ ਜਿਹੜਿਆਂ ਦੀ ਸੋਚ ਹੈ ਵੀ ਅਸੀਂ ਬਾਹਰ ਜਾਣਾ।
ਇੱਕ ਚੀਜ਼ ਹੋਰ ਵੀ ਆਉਂਦੀ ਹੈ ਕਿ ਬੱਚਿਆਂ ਨੂੰ ਇਸ ਖੇਤਰ ਵੱਲ ਕਿਉਂ ਨਹੀਂ ਲਿਆਂਦਾ ਜਾਂਦਾ, ਕੁੜੀਆਂ ਨੂੰ? ਕੀ ਇਹ ਮਨ ਦੇ ਵਿੱਚ ਕੀ ਚੱਲ ਰਿਹਾ ਮਾਪਿਆਂ ਦੇ, ਕਿਉਂ ਨਹੀਂ ਲੋਕ ਲਿਆਉਣਾ ਚਾਹੁੰਦੇ ਨੇ, ਕਿਉਂ ਨਹੀਂ ਇਸ ਖੇਤਰ ਵੱਲ ਪਾਉਣਾ ਚਾਹੁੰਦੇ, ਕੀ ਕਾਰਨ ਮੰਨਦੇ ਤੁਸੀਂ?
ਇਹ ਤਾਂ ਜੀ ਇੱਕ ਬਹੁਤ ਹੀ ਗੁੰਝਲਦਾਰ ਕਹਾਣੀ ਹੈ, ਜਿਹਦੇ ਵਿੱਚ ਕਈ ਲੋਕ ਸਮਾਜ ਦੇ ਅਨੁਸਾਰ ਆਪਣੀ ਜਿਹੜੀ ਜਾਤੀ ਨੂੰ ਬਹੁਤ ਉੱਚਾ ਸਮਝਦੇ ਹੈ। ਉਹਦੇ ਵਿੱਚ ਇਹ ਸਮਝਦੇ ਆ ਜਿਵੇਂ ਅੱਜ ਤੋਂ ਸੌਆਂ ਸਾਲ ਪਹਿਲਾਂ ਨਾਰੀ ਨੂੰ ਪਰਦੇ ਦਾ ਰਹਿਣ ਦਾ ਅਧਿਕਾਰ ਤਾ, ਉਸ ਸਮੇਂ ਜ਼ਮਾਨਾ ਤਾਂ ਬਹੁਤ ਬਦਲ ਗਿਆ ਜੀ, ਪਹਿਰਾਵੇ 'ਚ ਵੀ ਬਦਲ ਗਿਆ ਅਤੇ ਹੋਰ ਰੀਤੀ ਰਿਵਾਜ਼ਾਂ 'ਚ ਵੀ ਮਾਡਰਨ ਹੋ ਗਿਆ। ਪਰ ਹਜੇ ਵੀ ਕੁਛ ਪਰਸੈਂਟ ਬੱਚੀਆਂ ਸਾਡੀਆਂ ਜਿਹੜੀਆਂ ਸਾਡੇ ਕੋਲ ਗੇਮ ਕਰਨਾ ਚਾਹੁੰਦੀਆਂ, ਪਰੰਤੂ ਮਾਪੇ ਉਹਨਾਂ ਦੀ ਫੋਕੀ ਸ਼ੋਹਰਤ ਦੇ ਵਾਸਤੇ ਵੀ ਸਾਡੀ ਕੁੜੀ ਇੰਨੇ ਇਕੱਠ 'ਚ ਜਾਊਗੀ, ਕੱਪੜੇ ਖੋਲ੍ਹੂਗੀ, ਸਾਡੀ ਇਸ 'ਚ ਹਦਕ ਹੋਊਗੀ ਜਾਂ ਇਹ ਚੰਗਾ ਨਹੀਂ ਲੱਗੂਗਾ ਸਮਾਜ ਨੂੰ, ਇਸ ਤਰ੍ਹਾਂ ਦੇ ਜਿਹੜੇ ਵਹਿਮ ਭਰਮ ਹੈ ਜੀ, ਉਹ ਬਹੁਤ ਲੋਕਾਂ 'ਚ ਹੈਗੇ ਆ। ਮੇਰੀ ਇਹ ਬੇਨਤੀ ਹੈ ਜੀ ਪੂਰੇ ਸਮੁੱਚੇ ਮਾਂ ਬਾਪਾਂ ਨੂੰ ਵੀ ਇਹਨਾਂ ਸੋਚਾਂ ਤੋਂ ਉੱਪਰ ਉੱਠ ਕੇ ਸਾਡੀਆਂ ਬੱਚੀਆਂ ਦਾ ਧਿਆਨ ਦਿਓ। ਜਿਸ ਹੋਰ ਖੇਤਰ 'ਚ ਜੱਜ, IPS, IAS ਅਤੇ ਹੋਰ ਵੀ ਉੱਚੇ ਅਹੁਦਿਆਂ 'ਤੇ ਸਾਡੀਆਂ ਬੇਟੀਆਂ ਜਿਹੜੀਆਂ ਲੱਗੀਆਂ ਹੋਈਆਂ, ਲੜਕਿਆਂ ਨਾਲੋਂ ਕਿਸੇ ਖੇਤਰ 'ਚ ਵੀ ਘੱਟ ਨਹੀਂ। ਇਸ ਕਰਕੇ ਮੇਰੀ ਬੇਨਤੀ ਹੈ ਵੀ ਇਹਨਾਂ ਵਹਿਮਾਂ ਭਰਮਾਂ 'ਚੋਂ, ਸਮਾਜ ਦੀ ਫੋਕੀ ਸ਼ੋਹਰਤ ਤੋਂ ਉੱਪਰ ਉੱਠ ਕੇ ਬੱਚਿਆਂ ਨੂੰ ਜਿਹੜਾ ਕੁਸ਼ਤੀ ਕੀ ਹਰ ਗੇਮ ਵਿੱਚ ਪਾਓ ਜਿਹੜੇ ਕਿ ਮੁੰਡੇ ਕਰ ਸਕਦੇ ਆ।
ਪੰਜਾਬ ਤੇ ਹਰਿਆਣੇ ਦੇ ਵਿੱਚ ਕੋਈ ਫਰਕ ਹੈ? ਪੰਜਾਬ ਦੇ ਵਿੱਚ ਜ਼ਿਆਦੇ ਨੇ ਕੁੜੀਆਂ ਇਸ ਖੇਤਰ ਦੇ ਵਿੱਚ?
ਨਹੀਂ, ਪੰਜਾਬ 'ਚ ਇਸ ਖੇਤਰ 'ਚ ਕੁੜੀਆਂ ਘੱਟ ਹੈ ਜੀ, ਹਰਿਆਣੇ 'ਚ ਬਹੁਤ ਜ਼ਿਆਦਾ ਜੀ।
ਹਰਿਆਣੇ 'ਚ ਜ਼ਿਆਦਾ? ਹਰਿਆਣੇ 'ਚ।
ਹਰਿਆਣੇ 'ਚ ਤਾਂ ਇੱਕ ਇੱਕ ਫੈਮਿਲੀ ਦੀਆਂ ਦੋ ਦੋ ਤਿੰਨ ਤਿੰਨ ਕੁੜੀਆਂ ਓਲੰਪੀਅਨ ਹੈ ਅਤੇ ਉਹ ਫੈਮਲੀਆਂ ਦਾ ਨਾਮ ਹੈ ਜਿਹੜਾ ਉਹ ਸਭ ਜਾਣਦੇ ਹੀ ਆ ਲੋਕ, ਜਿਵੇਂ ਗੀਤਾ ਫੋਗਾਟ ਹੋਈ ਯਾਰ, ਹੋਰ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਵੀ ਇਸ ਖੇਤਰ 'ਚ ਜਾਟ ਬਰਾਦਰੀ ਤੋਂ ਆਈਆਂ। ਪੰਜਾਬ 'ਚ ਬਹੁਤ ਘੱਟ ਆ।
ਕੀ ਉਹ ਇਹ ਕਾਰਨ ਵੀ ਹੈ ਕਿ ਕਈ ਲੋਕ ਇਹ ਵੀ ਸੋਚਦੇ ਨੇ ਕਿ ਹਰਿਆਣੇ ਦੀ ਪਾਲਿਸੀ ਜ਼ਿਆਦਾ ਵਧੀਆ ਪੰਜਾਬ ਦੇ ਨਾਲੋਂ, ਕੋਈ ਲੋਕ ਇਹ ਮੰਨਦੇ ਨੇ?
ਸਰ, ਪਾਲਿਸੀ ਤਾਂ ਆਪਾਂ ਮੰਨ ਸਕਦੇ ਹਾਂ, ਪਰ ਪਾਲਿਸੀ ਵੀ ਉਦੋਂ ਲਾਗੂ ਹੁੰਦੀ ਹੈ ਨਾ ਜਦੋਂ ਆਪਾਂ ਬੱਚੇ ਨੂੰ ਕਿਸੇ ਗਰਾਊਂਡ 'ਚ ਕੱਢਾਂਗੇ। ਜਦੋਂ ਗਰਾਊਂਡ 'ਚ ਆਏਗਾ ਬੱਚਾ, ਉਹਨੂੰ ਸਰਕਾਰ ਜੋ ਵੀ ਸਰਦਾ ਦੇਵੇਗੀ, ਜਾਂ ਓਲੰਪਿਕ ਦੇ ਹਰਿਆਣੇ ਦੇ ਪੈਸੇ ਥੋੜ੍ਹੇ ਜ਼ਿਆਦਾ ਹੈ, ਪਰ ਜਦੋਂ ਸਾਡੇ ਬੱਚੇ ਇਸ ਖੇਤਰ 'ਚ ਆਉਣਗੇ ਉਦੋਂ ਹੀ ਪਾਲਿਸੀਆਂ ਲਾਗੂ ਹੋਣਗੀਆਂ। ਜੇ ਜ਼ਿਆਦਾ ਬੱਚੇ ਆਉਣਗੇ ਤਾਂ ਜ਼ਿਆਦਾ ਸਟਰੈਂਥ ਹੋਊਗੀ, ਅਸੀਂ ਸਰਕਾਰ ਨੂੰ ਵੀ ਆਪਣੀ ਗੱਲ ਮਨਾ ਸਕਦੇ ਹਾਂ। ਇਸ ਕਰਕੇ ਜ਼ਰੂਰੀ ਹੈ ਜੀ ਖੇਡਾਂ 'ਚ ਆਉਣਾ ਬੱਚਿਆਂ ਨੂੰ।
ਜੋਗਿੰਦਰ ਜੀ, ਫਿਰ ਕਿਸ ਤਰ੍ਹਾਂ ਮੇਨਟੇਨ ਰੱਖਦੇ ਹੋ? ਕੀ ਰੋਡ ਮੈਪ ਕੀ ਹੈ ਤੇ ਕਿਹੜਾ ਚੀਜ਼ਾਂ ਨੇ ਉਸ ਦੇ ਅਧੀਨ ਤੁਸੀਂ ਸਾਰਾ ਕੁਝ, ਸਾਰਾ ਦਿਨ ਦੀ ਟ੍ਰੇਨਿੰਗ ਦਿੰਦੇ ਹੋ? ਸਵੇਰੇ ਵੀ ਦਿੰਦੇ ਹੋ ਟ੍ਰੇਨਿੰਗ ਤੇ ਈਵਨਿੰਗ ਟਾਈਮ ਵੀ ਟ੍ਰੇਨਿੰਗ ਇਹਨਾਂ ਬੱਚਿਆਂ ਨੂੰ, ਖਿਡਾਰੀਆਂ ਨੂੰ?
हम सवेरे 3:30-4 बजे उठते हैं, फिर बच्चों को ट्रेनिंग कराते हैं। आईडी 8-9 बजे तक, 9 बजे तक हमारा सेशन चलता है ट्रेनिंग का। उसके बाद बच्चे अपना ब्रेकफास्ट वगैरह करके स्कूल चले जाते हैं और मैं ड्यूटी चला जाता हूँ। शाम को आके जब मैं लेट हो जाता हूँ तो मेरी वाइफ और एक बच्ची और हमारे पास प्रिया, ये मेरी वाइफ है, ये ट्रेनिंग कराती है और ये लड़की ट्रेनिंग कराती है और कोशिश रहती है मैं टाइम पे आ जाता हूँ और शाम की ट्रेनिंग आके देते हैं। हमारा
ਜਿਹੜੇ ਬਾਹਰ ਦੇ ਬੱਚੇ ਨੇ, ਜਿਵੇਂ ਰਾਜਸਥਾਨ ਦੇ ਨੇ, ਜੰਮੂ ਦੇ ਨੇ, ਯੂਪੀ ਦੇ ਨੇ, ਤੁਹਾਡੇ ਕੋਲ ਫਿਰ ਇੱਥੇ ਹੀ ਪੰਜਾਬ ਦੇ ਸਕੂਲਾਂ 'ਚ ਪੜ੍ਹ ਰਹੇ ਨੇ ਫਿਰ?
हाँ जी, ये पंजाब के छोटे, अभी ये 2 साल हो गए, किसी को 1 साल हो गया, किसी को 2 साल हो गए। अभी ये यहीं पढ़ते हैं, यहीं ट्रेनिंग करते हैं, यहीं रहते हैं, हॉस्टल में ही रहते हैं। इनके माँ बाप हम हैं, कोच भी हम ही हैं, माँ बाप भी हम हैं और ये पंजाब को ही रिप्रेजेंट करते हैं और पंजाब के लिए ही खेलते हैं और पंजाब को ही मेडल देते हैं।
ਪੰਜਾਬ ਕੇ ਲਈ ਖੇਡਣਗੇ।
पंजाब के लिए खेलते हैं जी और पंजाब को ही मेडल देते हैं। यहीं ट्रेनिंग करते हैं, यहीं पढ़ते हैं।
ਦਾ FACEBOOK page ਫਿਰ ਕਿਸ ਤਰ੍ਹਾਂ ਸਿਖਾਉਂਦੇ ਤੁਸੀਂ ਇਹਨਾਂ ਬੱਚਿਆਂ ਨੂੰ, ਇਹਨਾਂ ਖਿਡਾਰੀਆਂ ਨੂੰ?
इनको जैसे पहले जो बेसिक है वो सिखाते हैं, स्टांस वगैरह भी, कैसे खड़े होना कुश्ती के लिए, कैसे पकड़ना है, मूवमेंट सिखाते हैं। उसके बाद इनको आहिस्ता आहिस्ता टेक्निक सिखाते हैं। जब साल 2 साल हो जाते हैं, जब बच्चा टेक्निक लगाने लग जाता है, उस पर फिर थोड़ा और ध्यान दे देते हैं, वो अच्छी टेक्निक करने लग जाता है और वो अच्छी ट्रेनिंग करता है। जो अच्छी ट्रेनिंग करता है, अच्छे माहौल में रहता है, अच्छी डाइट खाता है, डिसिप्लिन में रहता है, वो जल्दी रिजल्ट दे देता है।
ਕਦੋਂ ਇਹਨਾਂ ਕਿਸੇ ਬੱਚੇ ਨੂੰ, ਕਿਹੜੇ ਬੱਚੇ ਨੂੰ ਹੁਣ ਪਾਰਟਿਸਿਪੇਟ ਕਰਾਉਣ ਜਾ ਰਹੇ ਹੋ? ਕਿਹੜੇ ਮੁਕਾਬਲਿਆਂ ਦੇ ਵਿੱਚ ਹੁਣ ਹਿੱਸਾ ਲੈਣਗੇ? ਕੋਈ ਬੱਚਾ ਲਏਗਾ ਤੁਹਾਡਾ?
हाँ जी, ये बेटी है मेरी, अभी ये नेशनल से मेडल लेके आई है। एक ये बच्ची और है, ये भी हमारी अभी नेशनल गई थी, लेकिन आने वाले समय में ये भी मेडल देगी। हमारे कई बच्चे हैं जो अभी हमारे स्कूल डिस्ट्रिक्ट होगी, फिर स्टेट होगी, स्कूल नेशनल होगा। अभी इसमें हमारे कई बच्चे नेशनल जाएंगे और मेडल लेके आएंगे। और आने वाले समय में परमात्मा की मेहर रही तो यहाँ से कई ओलंपिक के मेडल देने की इच्छा हमारी, ये टारगेट हमारा भी कई ओलंपिक के मेडल दें, उसी के लिए ट्रेनिंग कर रहे हैं और उसी के लिए करा रहे हैं बच्चों को।
ਬੱਚਿਆਂ ਨੂੰ ਕਿਵੇਂ ਪਹਿਲਵਾਨੀ ਦੇ ਖੇਤਰ ਦੇ ਵਿੱਚ ਲਿਆਇਆ ਜਾਵੇ, ਕਿਸ ਤਰ੍ਹਾਂ ਜੋੜਿਆ ਜਾਵੇ? ਕਈ ਮਾਪੇ ਡਰਦੇ ਵੀ ਨੇ ਇਸ ਖੇਤਰ ਦੇ ਵਿੱਚ ਬੱਚਿਆਂ ਨੂੰ ਲਿਆਉਣ ਦੇ ਲਈ।
ये जो गेम है, बच्चा कोई भी स्पोर्ट्स करे बहुत ज़रूरी है। जो बच्चा हार जीत से ऊपर उठता है, गेम एक ऐसी चीज़ है जो हर बच्चे को करनी चाहिए। कोई भी स्पोर्ट्स करे, चाहे कुश्ती है, चाहे एथलेटिक्स है, चाहे वॉलीबॉल है, चाहे हैंडबॉल है, चाहे बास्केटबॉल है। आने वाले समय में हमारा पंजाब बहुत आगे था, लेकिन कुछ हमारा जो एनआरआई कल्चर है उसने जो बच्चे हमारे कुछ जो स्पोर्ट्स में 500 बच्चा, 1000 बच्चा जो स्पोर्ट्स करता था, वो सब बाहर जाने लग गया। अगर ऐसे ही बाहर जाता रहा तो हमारा सिस्टम थोड़ा डाउन हो गया इसी वजह से। नहीं तो 1995-96 तक हमारा सिस्टम अच्छा था पंजाब का, बहुत तगड़े बच्चे होते थे, हैंडबॉल के थे, बास्केटबॉल के थे, एथलेटिक्स के थे, पहलवान थे। और जो ऊपरला वजन था वो तो पंजाब ही तगड़ा था, जो ऊपरले वजन के थे ना 125 किलो के, और ये पंजाब बहुत तगड़ा था। लेकिन एनआरआई कल्चर की वजह से हम थोड़ा पिछड़ गए हैं। अगर माँ बाप चाहेंगे तो यहाँ बहुत अच्छा भविष्य है गेम में, अपने बच्चों को गेम कराइए, बाहर से अच्छा ज़्यादा भविष्य है यहाँ पे।
ਪੰਜਾਬ ਪੁਲਿਸ ਦੇ ਵਿੱਚ ਕਿੰਨਾ ਸਮਾਂ ਤੁਸੀਂ ਟ੍ਰੇਨਿੰਗ ਜਿਹੜੀ ਦਿੱਤੀ ਆ, ਕੋਈ ਬਤੌਰ ਕੋਚ ਰਹੇ ਹੋ ਤੁਸੀਂ, ਕਿੱਥੇ ਦਿੰਦੇ ਸੀ ਟ੍ਰੇਨਿੰਗ?
मैं जलंधर पंजाब पुलिस टीम का कोच होता था और 2013 से कंटिन्यू जलंधर पंजाब पुलिस टीम को कोचिंग देता था। 2022 में पहलवान जियों से संपर्क हुआ, नरेंद्र पहलवान जियों से, हमारे बड़े भाई सुभाष मलिक जी, उन्होंने संपर्क करा। पहलवान जी ने बोला भी मोस्ट welcome, आप आइए, तो हम पहलवान जी के पास आ गए।
ਜਿਹੜੀ ਮਿੱਟੀ ਦੇ ਵਿੱਚ ਪਹਿਲਵਾਨੀ ਹੁੰਦੀ ਹੈ, ਇੱਕ ਮੈਟ ਤੇ ਹੁੰਦੀ ਹੈ ਪਹਿਲਵਾਨੀ, ਦੋਨਾਂ ਦੇ ਵਿੱਚ ਕੋਈ ਦਾ ਪੇਚਾਂ ਦੇ ਪ੍ਰਤੀ ਕੋਈ ਅੰਤਰ ਹੈ? ਦੋਨਾਂ ਦੇ ਵਿੱਚ ਫਰਕ ਹੈ? ਜੋ ਉਹ ਪਹਿਲਵਾਨੀ ਤੇ ਇਸ ਦੇ ਵਿੱਚ ਕਿੰਨਾ ਕੁ ਫਰਕ ਹੈ?
इसके मिट्टी और मैट वाली पहलवानी में कोई ज़्यादा अंतर नहीं है, सिर्फ जो हम लंगोटा पकड़ते हैं अगर ये छोड़ दिया जाए तो मिट्टी वाली और मैट वाली पहलवानी तकरीबन सेम है। मैट पे कुछ दाव ऐसे हैं जैसे बारंदाज है, खेमे हैं, फीतले हैं, जिनमें अपनी कमर लग के लगते हैं। ये दाव मिट्टी में नहीं लगते, बाकी मैट पे सारे जो मिट्टी के दाव होते हैं मैट पे सभी लगते हैं। और अगर पंजाब में लंगोटा ना पकड़ के कुश्ती लड़ी जाए तो मैट और मिट्टी की कुश्ती में कोई अंतर नहीं है। मैट की कुश्ती थोड़ी अच्छी है, लेकिन जो मिट्टी की कुश्ती वो ज़्यादा हार्ड है, वो आधा आधा घंटा पौना पौना घंटा कुश्ती होती है। और मैट की कुश्ती है वो 6 मिनट की कुश्ती है। छोटे बच्चों की 4 मिनट की और बड़ों की 6 मिनट की है। और 6 मिनट में सारा जोर लग जाता है, कोई मुश्किल काम नहीं है। सेम सिर्फ एक लंगोटे का अंतर है, दाव सेम होते हैं।
10
हाँ, दाव सेम होते हैं। अगर मैट वाला मिट्टी वाला मैट पे लड़ना चाहे तो लड़ सकता है, मिट्टी वाला मैट वाला मैट पे मिट्टी में लड़ता है, मैट वाले को मिट्टी में कोई परेशानी नहीं है। थोड़ा
ਤਾਂ ਹੋਰ ਕਿਹੜੇ ਕਿਹੜੇ ਰੂਲ ਨੇ ਜਿਹੜੇ ਇਸ ਅਕੈਡਮੀ ਦੇ ਲਈ ਬਣਾਏ ਗਏ ਨੇ? ਕਿਉਂਕਿ ਕੁੜੀਆਂ ਦੀ ਅਕੈਡਮੀ ਹੈ ਤਾਂ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਬਣ ਜਾਂਦੀਆਂ ਨੇ ਹਰ ਖੇਤਰ ਦੇ ਪੱਖੋਂ। ਤੇ ਕਿਹੜੇ ਕਿਹੜੇ ਰੂਲ ਨੇ ਜਿਹੜੇ ਤੁਸੀਂ ਅਕੈਡਮੀ ਦੇ ਲਈ ਬਣਾਏ ਹੋਏ ਨੇ ਸਪੈਸ਼ਲ, ਕਿਉਂਕਿ ਕੁੜੀਆਂ ਦੀ ਅਕੈਡਮੀ ਹੈ, ਇਹ ਵੀ ਬਹੁਤ ਧਿਆਨ ਰੱਖਣਾ ਪੈਂਦਾ ਹੈ।
हाँ जी, एक तो हमने हॉस्टल बनाया है लड़कियों के लिए, जो जिसमें किसी जेंट्स की एंट्री नहीं है, अकेली लड़कियों के लिए हॉस्टल है और एसी हॉस्टल है। यहाँ पे ये कोशिश करते हैं पहलवान जी के सहयोग से, नरेंद्र पहलवान जी के भी किसी जेंट्स को ट्रेनिंग में अलाउड नहीं करते हम। जो भी है बच्चों को छोड़ के चले जाते हैं और आगे ले जाते हैं। किसी बच्चे को यहाँ से बाहर नहीं जाने देते, किसी को फ़ोन नहीं रखने देते, पेरेंट्स के सिवा किसी को किसी के संपर्क में नहीं आने देते, अकेला नहीं भेजते, कंपटीशन में अकेला नहीं जाने देते बच्चे को। अपनी एकेडमी के सिवा दूसरी एकेडमी वाले बच्चों के साथ किसी के संपर्क में हम बच्चे को आने नहीं देते, ना कोई जेंट्स के ना किसी गर्ल्स के, किसी के भी संपर्क में हम अपने बच्चे को नहीं आने देते। हम साथ जाते हैं, साथ आते हैं, अपना खाना खिलाते हैं और अपनी डाइट खाते हैं। ना बाहर का खाना खाते, ना बाहर रुकते, ना हम टीम के साथ जाते, हम तो अलग जाते हैं, अलग आते हैं। और इसीलिए हमारे रूल ज़्यादा सख्त है। हमारे पास तो वही बच्चा रुकता है जो फ़ोन नहीं रखता और डिसिप्लिन में रहता है।
ਤੁਸੀਂ ਹਰਿਆਣੇ ਦੇ ਰਹਿਣ ਵਾਲੇ ਹੋ, ਪੰਜਾਬ ਹੀ ਕਿਉਂ ਚੁਣਿਆ ਕਿ ਪੰਜਾਬ ਦੇ ਵਿੱਚ ਇਹ ਅਖਾੜਾ ਬਣਾਇਆ ਜਾਵੇ? ਪੰਜਾਬ ਤੁਹਾਨੂੰ ਕਿਉਂ ਮਹਿਸੂਸ ਹੋਇਆ ਕਿ ਪੰਜਾਬ ਦੇ ਵਿੱਚ ਅਖਾੜਾ ਹੋਣਾ ਚਾਹੀਦਾ?
मैं यहाँ पे 1999 में आ गया था। मैं मोहाली में ट्रेनिंग करता था। RS Kundu मेरे कोच साहब हैं, रणबीर सिंह कुंडू, उनकी एक सड़क हादसे में बच्चों को ट्रेनिंग कराने लेके जा रहे थे, उनकी डेथ हो गई, एक्सीडेंट हो गया। सवेरे ट्रेनिंग 5 बजे एक ऑटो वाले ने टक्कर मार दी। वो ऐसे कोच थे जिनके हम नक्शे कदम पे चलना चाहते हैं। हम उनका प्रॉपर वो तो कर नहीं सकते, लेकिन कोशिश कर रहे हैं कि उनके नक्शे कदम पर चला जाए। पंजाब कुश्ती के सेक्रेटरी थे और उन्हीं के पास आके मैंने देखा यहाँ के लोग बहुत अच्छे हैं, बहुत मदद करते हैं। हमें तो जो भी मिला, हम तो पहलवान जी से जुड़े थे यहाँ के, नरेंद्र पहलवान जी से, उन्होंने हमारी बहुत मदद करी है और यहाँ का माहौल बहुत अच्छा है।
इसलिए हमने पंजाब को चुना जी।
ਚਲੋ, ਅਸੀਂ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ, ਤੁਹਾਡੇ ਨਾਲ ਵੀ ਗੱਲਬਾਤ ਕਰਦੇ ਹਾਂ। ਜਦੋਂ ਕੋਚ ਸਾਹਿਬ ਚਲੇ ਜਾਂਦੇ ਨੇ ਬਾਹਰ, ਤੁਹਾਡੀ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਇਹਨਾਂ ਬੱਚਿਆਂ ਨੂੰ ਸੰਭਾਲਣ ਦੀ। ਕਿਸ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਮੇਨਟੇਨ ਕਰਦੇ ਹੋ, ਕਿਸ ਤਰ੍ਹਾਂ ਇਹਨਾਂ ਨੂੰ ਨਾਲ ਲੈ ਕੇ ਚੱਲਦੇ ਹੋ?
बच्चे सभी स्कूल चले जाते हैं, जो बड़े बच्चे हैं वे रहते हैं यहाँ पे, वे अपने खा पी के सो जाते हैं, बाकी फिर मैं अपने काम में लगी रहती हूँ। फिर इनको उठा के दूध पिलाना, फ्रूट खिलाना सारा, फिर बादाम रगड़वाने, सब कुछ मैं ही करती हूँ।
ਡਾਈਟ ਦਾ ਫਿਰ ਸਾਰਾ ਤੁਸੀਂ ਇਹਨਾਂ ਨੂੰ ਧਿਆਨ ਦਿੰਦੇ ਹੋ ਵੀ ਕਿਹੜੀ ਕਿਸ ਤਰੀਕੇ ਦੀ ਡਾਈਟ ਦੇਣੀ ਹੈ, ਕਿਹੜੀ ਕਿਸ ਤਰੀਕੇ ਦੇ ਨਾਲ ਲੈਣੀ ਹੈ?
हाँ जी, मैं ही देखना पड़ता है। हाँ जी, कब दूध देना है, कब बादाम देना है, सब कुछ मैं ही देखती हूँ।
ਕੋਈ ਟਾਈਮ ਟੇਬਲ ਸੈੱਟ ਕੀਤਾ ਵਾ ਉਹਨਾਂ ਦਾ?
हाँ जी, टाइम टेबल है, हर एक चीज़ का है। जैसे अभी स्कूल से बच्चे आएंगे, इनको अगर खाना पीना है, दूध पानी पीना है, पी के सो जाएंगे। फिर इनको 4 बजे उठाना, इनको दूध पानी दे के फिर इनको बादामों पे बिठाना, बादाम रगड़ने, फिर प्रैक्टिस के लिए तैयार करना। अगर कोच साहब आते हैं तो ठीक है, नहीं तो इतने कोच साहब आते हैं, इतने स्ट्रेचिंग वार्म करा के इनको रेडी करना, ट्रेनिंग देनी, सब करना पड़ता।
ਤਾਂ ਬੱਚੇ ਵੀ ਸਾਡੇ ਨਾਲ ਨੇ, ਗੱਲਬਾਤ ਕਰਦੇ। ਰਾਜ, ਕੀ ਨਾਮ ਆ ਤੁਹਾਡਾ?
ਤਨਿਸ਼ਕਾ।
ਕਿੱਥੇ ਦੇ ਰਹਿਣ ਵਾਲੇ ਹੋ?
ਯੂਪੀ।
ਯੂਪੀ ਦੇ। ਤਾਂ ਕੀ ਸੋਚਿਆ ਮਨ ਦੇ ਵਿੱਚ? ਹੁਣ ਓਲੰਪਿਕ ਖੇਡਾਂ ਵੀ ਚੱਲ ਰਹੀਆਂ ਨੇ, ਮਨ ਦੇ ਵਿੱਚ ਚੱਲਦਾ ਹੋਊਗਾ ਵੀ ਹੈ ਨਾ ਓਲੰਪਿਕ ਤੱਕ ਜਾਣਾ, ਗੋਲਡ ਮੈਡਲ ਜਿੱਤਣੇ ਨੇ ਭਾਰਤ ਦੇ ਲਈ।
ਯੈਸ, आता है।
ਰੋਲ ਮਿੱਥਿਆ?
हाँ जी।
ਘਰ ਦੇ ਵਿੱਚ ਕੌਣ ਕੌਣ?
ਮੰਮਾ, ਪਾਪਾ, ਮੇਰਾ ਭਾਈ।
ਉਹ ਉੱਥੇ ਹੀ ਰਹਿੰਦੇ ਨੇ ਯੂਪੀ ਦੇ ਵਿੱਚ?
ਹਾਂਜੀ, ਯੂਪੀ ਦੇ ਵਿੱਚ ਰਹਿੰਦੇ।
ਹੋਰ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਕਾਇਨਰ ਮੋਰਿੰਡਾ।
ਹੈ?
ਕਾਇਨਰ ਮੋਰਿੰਡਾ।
ਮੋਰਿੰਡੇ ਦੇ ਰਹਿਣ ਵਾਲੇ।
ਹਾਂਜੀ।
ਤੁਸੀਂ ਵੀ ਕੋਚਿੰਗ ਲੈਂਦੇ ਇੱਥੋਂ?
ਹਾਂਜੀ।
ਤੁਹਾਡੀ ਕਿੰਨੀ ਉਮਰ ਹੈ? ਕੀ ਨਾਮ ਹੈ ਤੁਹਾਡਾ?
6। ਵੈਸ਼ਨਵੀ।
ਅੱਛਾ, ਤੁਸੀਂ ਵੀ ਟ੍ਰੇਨਿੰਗ ਲੈਂਦੇ ਇੱਥੋਂ। ਤੁਸੀਂ ਕਿੱਥੇ ਰਹਿਣ ਵਾਲੇ ਹੋ?
ਤਰਨ ਤਾਰਨ।
ਤਰਨ ਤਾਰਨ। ਕਿੰਨੇ ਸਮੇਂ ਤੋਂ ਇੱਥੇ ਕੋਚਿੰਗ ਲੈ ਰਹੇ
ਹਜੇ 2 ਮਹੀਨੇ ਹੋਏ ਆ।
ਹੋ? 2 ਮਹੀਨੇ ਹੋ ਗਏ।
ਹਾਂਜੀ।
ਤਾਂ ਬੱਚੇ ਸੀ, ਇੱਕ ਹੋਰ ਵੀ ਕੁੜੀ ਆ ਸਾਡੇ ਨਾਲ ਆ। ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸੋਨਲ ਹੈ।
ਤੁਸੀਂ ਵੀ ਗੋਲਡ ਮੈਡਲ ਜਿੱਤੇ ਸੀ, ਕਿੱਥੋਂ ਕਿੱਥੇ ਪਾਰਟਿਸਿਪੇਟ ਕੀਤਾ ਸੀ?
ਮੇਰਾ ਹੁਣ ਨੈਸ਼ਨਲ 'ਚ ਮੈਡਲ ਆਇਆ, ਬ੍ਰੌਂਜ਼ ਮੈਡਲ ਆਇਆ ਮੇਰਾ ਉੱਤਰਾ।
ਨੈਸ਼ਨਲ ਮੈਡਲ। ਅੱਗੇ ਫਿਰ ਹੁਣ ਕੀ ਸੋਚਿਆ, ਕਿਹੜੀ ਗੇਮ ਦੇ ਵਿੱਚ ਪਾਰਟਿਸਿਪੇਟ ਕਰਨਾ?
ਹੁਣ ਤਿਆਰੀ ਹੈ ਬਸ ਓਲੰਪਿਕ 'ਚ ਪਾਰਟੀਸਪੇਟ ਕਰਕੇ ਮੈਡਲ ਲਿਆਉਣ ਦੀ।
ਤਾਂ ਖਿਡਾਰੀ ਸੀ, ਖਿਡਾਰੀਆਂ ਦੇ ਨਾਲ ਵੀ ਅਸੀਂ ਗੱਲਬਾਤ ਕਰ ਰਹੇ ਸੀ। ਬੜੀਆਂ ਛੋਟੀਆਂ ਉਮਰਾਂ ਨੇ ਪਰ ਇਰਾਦੇ ਬਹੁਤ ਵੱਡੇ ਨੇ। ਤਾਂ ਇਹਨਾਂ ਦੇ ਮਨ ਦੇ ਵਿੱਚ ਹੈ ਕਿ ਅਸੀਂ ਭਾਰਤ ਦੇ ਲਈ ਖੇਡਣਾ ਹੈ, ਭਾਰਤ ਦਾ ਨਾਮ ਆ ਜਿਹੜਾ ਪੂਰੀ ਦੁਨੀਆ ਦੇ ਵਿੱਚ ਚਮਕਾਉਣਾ। ਜਿਹੜੇ ਕਹਿੰਦੇ ਨੇ ਪੰਜਾਬ ਦੇ ਵਿੱਚ ਆਹ ਚੀਜ਼ ਗਲਤ ਹੋ ਰਹੀ ਆ, ਆਹ ਚੀਜ਼ ਮਾੜੀ ਹੋ ਰਹੀ ਆ, ਤਾਂ ਆਹ ਚੀਜ਼ਾਂ ਦੇ ਵੱਲ ਵੀ ਦੇਖਣਾ ਚਾਹੀਦਾ ਕਿ ਪੰਜਾਬ ਦੇ ਵਿੱਚੋਂ ਤਾਂ ਫੌਲਾਦ ਵਰਗੇ ਪਹਿਲਵਾਨ ਤਿਆਰ ਹੋ ਰਹੇ ਨੇ। ਮੁੰਡੇ ਹੀ ਨਹੀਂ, ਉੱਥੇ ਦੂਜੇ ਪਾਸੇ ਕੁੜੀਆਂ ਵੀ ਪਹਿਲਵਾਨੀ ਦੇ ਖੇਤਰ ਵੱਲ ਵੱਧ ਰਹੀਆਂ ਨੇ। ਯੂਪੀ, ਰਾਜਸਥਾਨ, ਜੰਮੂ ਤੇ ਪੰਜਾਬ ਦੇ ਵਿੱਚੋਂ ਇਸ ਥਾਂ ਦੇ ਵਿੱਚੋਂ ਮੋਰਿੰਡੇ ਦਾ ਜਿਹੜਾ ਕਾਇਨੌਰ ਪਿੰਡ ਹੈ, ਇੱਥੇ ਕੋਚਿੰਗ ਲੈ ਰਹੇ ਨੇ। ਮੁਫਤ ਦੇ ਵਿੱਚ ਕੋਚਿੰਗ ਦਿੱਤੀ ਜਾਂਦੀ ਹੈ। ਤਾਂ ਪੂਰੇ ਰੂਲ ਨੇ ਜਿਹੜੇ ਮੇਨਟੇਨ ਰੱਖੇ ਗਏ ਨੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਬੱਚਿਆਂ ਨੇ ਹੀ ਭਾਰਤ ਦੇ ਲਈ ਮੈਡਲ ਜਿੱਤਣੇ ਨੇ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Morinda.